Dasuya ਦੇ ਪਿੰਡ ਜਡੋਰ ਦੇ ਰਹਿਣ ਵਾਲੇ ਪੁਲਿਸ ਦੇ ਜਵਾਨ ਅੰਮ੍ਰਿਤਪਾਲ ਸਿੰਘ ਦੀ ਮੌਤ ਦੀ ਮੰਦਭਾਗੀ ਖਬਰ ਦਾ ਪਤਾ ਚੱਲਦੇ ਹੀ ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ। ਮੁਕੇਰੀਆਂ ਦੇ ਪਿੰਡ ਮਹਿਤਪੁਰ ਵਿੱਚ ਸੀਆਈਏ ਸਟਾਫ ਤੇ ਗੈਂਗਸਟਰ ਸੁਖਵਿੰਦਰ ਰਾਣਾ ਦਰਮਿਆਨ ਹੋਈ ਗੋਲੀਬਾਰੀ ਵਿੱਚ ਸੀਆਈਏ ਸਟਾਫ ਦੇ ਹੌਲਦਾਰ ਅੰਮ੍ਰਿਤਪਾਲ ਦੀ ਛਾਤੀ ਵਿੱਚ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਅੰਮ੍ਰਿਤਪਾਲ Dasuya ਦੇ ਪਿੰਡ ਜਡੋਰ ਦਾ ਰਹਿਣ ਵਾਲਾ ਹੈ ਤੇ ਅੰਮ੍ਰਿਤਪਾਲ ਦਾ 3 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਅੰਮ੍ਰਿਤਪਾਲ ਦੀਆਂ ਦੋ ਛੋਟੀਆਂ-ਛੋਟੀਆਂ ਬੇਟੀਆਂ ਹਨ। ਅੰਮ੍ਰਿਤਪਾਲ ਦਾ ਵੱਡਾ ਭਰਾ ਫੌਜ ਵਿੱਚ ਸੇਵਾ ਨਿਭਾ ਰਿਹਾ ਹੈ। ਅੰਮ੍ਰਿਤਪਾਲ ਦੇ ਦਾਦਾ ਬੀਐਸਐਫ ਵਿੱਚ ਇੰਸਪੈਕਟਰ ਤੇ ਅੰਮ੍ਰਿਤਪਾਲ ਦੇ ਪਿਤਾ ਫੌਜ ਵਿੱਚੋਂ ਸੇਵਾ ਮੁਕਤ ਹੋਏ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਨਿਤ ਦਿਨ ਹੋ ਰਹੀ ਗੈਂਗਵਾਰ ਚਿੰਤਾ ਦਾ ਵਿਸ਼ਾ ਹੈ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਵਿੱਚ ਨਸ਼ੇ ਤੇ ਗੈਂਗਸਟਰ ਦੋਨਾਂ ਦਾ ਖਾਤਮਾ ਕਰ ਦਿੱਤਾ ਜਾਵੇਗਾ, ਪਰ ਅੱਜ ਉਹਨਾਂ ਦੇ ਪੁੱਤਰ ਨੂੰ ਇੱਕ ਗੈਂਗਸਟਰ ਵੱਲੋਂ ਹੀ ਗੋਲੀ ਮਾਰ ਦਿੱਤੀ ਗਈ।
ਹਾਂਜੀ, 1.5 ਸਾਲ ਦੀਆਂ। ਬਹੁਤ ਮੁੰਡਾ ਚੰਗਾ ਸੀਗਾ।
ਕਿੰਨੇ ਭਰਾ? ਕਿੰਨੇ ਭਰਾ ਸੀਗੇ?
ਦੋ।
ਦੋ ਭਰਾ ਸੀਗੇ।
ਇੱਕ ਬਹੁਤ ਆ ਫੌਜ 'ਚ ਆ ਵੱਡਾ ਤੇ ਛੋਟਾ ਸੀਗਾ।
ਤੇ ਕਹਿੰਦੇ ਵਿਆਹ ਨੂੰ ਵੀ 3 ਸਾਲ ਹੀ ਛੋਟੀ ਉਮਰ
ਹਾਂਜੀ, 3 ਕੁ ਸਾਲ ਹੋਏ ਆ। ਬਹੁਤ ਮਾੜਾ ਹੋਇਆ।
ਕਹਿੰਦੇ ਮਤਲਬ ਬਹੁਤ ਦਲੇਰੀ ਨਾਲ ਕਹਿੰਦੇ ਡਿਊਟੀ ਕਰਦੇ ਸੀ ਆਪਣੀ ਹਮੇਸ਼ਾ, ਹਰ ਕੰਮ ਹੋਵੇ ਕੋਈ ਵੀ ਡਿਊਟੀ ਤੇ ਅੱਗੇ ਸਭ ਤੋਂ ਅੱਗੇ ਜਾਂਦੇ ਸੀ।
ਹਾਂਜੀ। ਹਾਂਜੀ, ਕੀ ਕਹਿ ਸਕਦੇ ਹੋ।
ਕੀ ਕੀ ਲੱਗਦਾ ਕਿ ਜਿਹੜਾ ਵਿਅਕਤੀ ਨੇ ਕੀਤਾ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ?
ਹੋਰ ਜੀ, ਉਹਨੂੰ ਸਜ਼ਾ ਹੀ ਹੋਣੀ ਚਾਹੀਦੀ ਹੈ, ਇਨਸਾਫ਼ ਮਿਲਣਾ ਚਾਹੀਦਾ। ਕੀ ਗੱਲ ਹੋਈ ਹੈ? ਇਹਨੂੰ ਵਿਚਾਰੇ ਇਕੱਲੇ ਨੂੰ ਮਾਰਿਆ, ਬਾਕੀ ਕਿੱਥੇ ਸੀ?
ਹੂੰ। ਤੇ ਹੁਣ ਜਿਹੜੀ ਮ੍ਰਿਤਕ ਦੇਹ ਲਿਆ ਉਹਨਾਂ ਦੀ ਲਿਆਂਦੀ ਜਾਂ
ਨਹੀਂ। ਅਜੇ ਤਾਂ ਨਹੀਂ ਆਉਂਦਾ।
ਹਸਪੀਟਲ ਹੀ ਹੈਗੀ?
ਹਾਂਜੀ।
ਫੜਨ ਗਏ ਸੀਗੇ, ਉਸ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਵੱਡਾ ਘਾਟਾ ਪੂਰੇ ਪਰਿਵਾਰ ਨੂੰ ਵੀ, ਪੰਜਾਬ ਪੁਲਿਸ ਨੂੰ, ਛੋਟੀਆਂ ਛੋਟੀਆਂ ਦੋ ਬੱਚੀਆਂ।
ਦੇਖੋ, ਐਡਾ ਵੱਡਾ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ ਜਿੰਨਾ ਕਰ ਸਕਦੀ ਹੈ। ਪਰਿਵਾਰ ਤੋਂ ਨਾ ਭੁੱਲਣ ਵਾਲਾ ਘਾਟਾ ਹੈ ਇਹ। ਐਡਾ ਕੋਈ ਘਾਟ ਪੂਰੀ ਕਰ ਗੱਲਾਂ ਨਾਲ ਅਸੀਂ ਕਰ ਹੀ ਨਹੀਂ ਸਕਦੇ ਜੋ ਘਾਟਾ ਪੂਰਾ ਹੋ ਗਿਆ।
ਹੂੰ।
ਪਰ ਜੇ ਉਹਦੀ ਗੱਲਾਂ ਵਿੱਚ ਜਾਈਏ ਤਾਂ ਰੱਬ ਪਰਮਾਤਮਾ ਨੇ ਉਹਦੇ ਵਿੱਚ ਹਰੇਕ ਗੁਣ ਦਿੱਤਾ ਸੀ।
ਹੂੰ।
ਰੱਜ ਕੇ ਜਵਾਨ, ਰੱਜ ਕੇ ਸੁਨੱਖਾ, ਨਿਮਰਤਾ, ਦਲੇਰ।
ਹੂੰ।
ਜਿਹੜੀ ਕਿਸੇ ਬੰਦੇ 'ਚ ਇੱਕ ਗੁਣ ਹੁੰਦਾ, ਦੋ ਗੁਣ ਹੁੰਦਾ, ਉਹਦੇ ਵਿੱਚ ਹਰੇਕ ਗੁਣ ਕੁੱਟ-ਕੁੱਟ ਕੇ ਭਰਿਆ ਹੋਇਆ ਸੀਗਾ।
ਹੂੰ।
ਨਿਮਰਤਾ 'ਚ ਰਹਿੰਦਾ ਸੀ ਹਰ ਵੇਲੇ, ਦਲੇਰੀ ਬਹੁਤ ਸੀਗੀ।
ਹੂੰ।
ਉਹਨੇ ਹੋਰ ਵੀ ਇੱਦਾਂ ਦੇ ਛੋਟੇ ਮੋਟੇ ਕਈ ਕਈ ਗੈਂਗਸਟਰਾਂ ਨੂੰ ਫੜਿਆ ਸੀਗਾ। ਤੇ ਉਹ ਸਾਡੇ ਮਹਿਕਮੇ ਦੇ ਵਿੱਚ ਵੀ ਖਾਸ ਕਰਕੇ ਛੋਟਾ ਰੈਂਕ ਸੀਗਾ ਉਹਨੂੰ ਬਹੁਤਾ ਕੁਛ ਉਹ ਆਪਣੀ ਕਰਦੇ, ਵੱਡੇ ਅਫਸਰ ਆ ਆਪਣੇ ਨਾਮ ਤੇ ਲੈ ਲੈਂਦੇ, ਅਸੀਂ ਕੰਮ ਕੀਤੇ ਆ।
ਹੂੰ। ਹੂੰ।
ਉਹਨੇ ਬਹੁਤ ਇੱਦਾਂ ਦੇ ਬੰਦੇ ਪਹਿਲਾਂ ਵੀ ਫੜ ਚੁੱਕਾ।
ਕਹਿੰਦੇ ਅਸੀਂ ਪੁੱਛਿਆ ਵੀ ਤੁਹਾਡੇ ਪਿੰਡ ਦੇ ਜਾਂ ਕਿਸੇ ਹੋਰ ਵੀ ਉਹਨਾਂ ਦੇ ਜਿਹੜੇ ਫਰੈਂਡ ਸਰਕਲ ਆ, ਕਹਿੰਦੇ ਬਹੁਤ ਦਲੇਰੀ ਨਾਲ ਆਪਣੀ ਨੌਕਰੀ ਕਰਦੇ, ਇਮਾਨਦਾਰੀ ਨਾਲ ਕਰਦੇ ਬਹੁਤ।
ਉਹਨੇ ਕਦੀ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ ਸੀਗਾ। ਉਹਦੀ ਮੈਨੂੰ ਸਮਾਤੀ ਉਹਨਾਂ ਦੇ ਡੈਡੀ ਉਹਨਾਂ ਦੇ ਥੋੜ੍ਹੇ ਕੁ ਮਹੀਨਾ ਕੁ ਪਹਿਲਾਂ ਮਿਲੇ ਇੱਥੇ, ਕਹਿੰਦੇ ਵੀ ਕਿ ਸਿਮਰਜੀਤ ਇੱਕ ਗੱਡੀ ਕਹਿੰਦੇ ਦੇਖੀ। ਮੈਂ ਕਿਹਾ ਕੀ ਕਰਨੀ ਆ? ਕਹਿੰਦੇ ਵੀ ਇੱਕ ਗੱਡੀ ਦਾ ਸਰਦਾ ਨਹੀਂ ਸਾਡਾ, ਅਮਰਤ ਦੀ ਡਿਊਟੀ ਇੱਦਾਂ ਦੀ ਕਿ 11 ਵਜੇ ਚੱਲ ਜਾਂਦਾ, ਕਿ ਉਹਦਾ ਟਾਈਮ ਟੇਬਲ ਕੋਈ ਨਹੀਂ।
ਹੂੰ।
ਇਹ ਗੱਡੀ ਉਹਨੂੰ ਸਪੈਸ਼ਲ ਵੱਖਰੀ ਲੈ ਕੇ ਦੇਣੀ ਆ, ਕੋਈ ਟਾਈਮ ਟੇਬਲ ਨਹੀਂ ਉਹਦਾ।
ਤੇ ਅਸੀਂ ਵੀ ਉਹਦਾ ਇੱਕ ਦੋ ਵਾਰ ਮੈਂ ਵੀ ਉਹ ਸ਼ੁਕਰ ਲਾ ਵੀ ਕਿਹਾ, ਮੈਂ ਕਿਹਾ ਵੀ ਅੰਮ੍ਰਿਤ ਵੀ ਇੰਨਾ ਦਲੇਰ ਨਾ ਹੋਇਆ ਕਰ, ਉਹ ਆਪਣਾ ਪੂਰਾ ਪ੍ਰੋਟੈਕਸ਼ਨ ਲੈ ਕੇ ਜਾਇਆ ਕਰ।
ਹੂੰ।
ਪਰ ਉਹਦੇ ਮਨ 'ਚ ਡਰ ਭੁੱਸ ਗਿਆ ਹੀ ਨਹੀਂ ਉਹਦੇ 'ਚ, ਡਰ ਦਾ ਪਤਾ ਹੀ ਨਹੀਂ ਡਰ ਹੁੰਦਾ ਕੀ ਉਹਨੂੰ।
ਪਰ ਲੱਗਦਾ ਇਸ ਤਰ੍ਹਾਂ ਕਿਸੇ ਨੇ ਹੁਣ ਚਲੋ ਡਿਊਟੀ ਕਰ ਰਹੇ ਸੀ, ਆਪਣੇ ਫੜਨ ਗਏ ਸੀ, ਪਰ ਗੋਲੀ ਚਲਾ ਕੇ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਨੇ।
ਇਹ ਤਾਂ ਹੁਣ ਦੇਖੋ ਜੀ, ਉਹ ਕੀ ਇਹਦੇ ਬਾਰੇ ਕਹਿ ਸਕਦੇ ਹਾਂ, ਐਡਾ ਨੀਚ ਕੰਮ ਜਿਹੜਾ ਹੋਇਆ ਕੀਤਾ ਜਿਹੜੇ ਜਿਸ ਬੰਦੇ ਨੇ। ਸਰਕਾਰ ਨੂੰ ਵੀ ਸਖਤ ਹੋਣਾ ਚਾਹੀਦਾ ਹੈ। ਸਰਕਾਰਾਂ ਸਾਰੀ ਗਲਤੀ ਸਾਡੀ ਸਰਕਾਰਾਂ ਦੀ ਹੈ।
ਹੂੰ।
ਹੁਣ ਸਰਕਾਰਾਂ ਸਾਡੇ ਜੇ ਕੁਛ ਕਹਿ ਆਉਂਦੀਆਂ ਸੀ, 3 ਮਹੀਨਿਆਂ 'ਚ ਨਸ਼ੇ ਮੁਕਾ ਦੇਣੇ, ਗੈਂਗਸਟਰ ਮੁਕਾ ਦੇਣੇ ਆ।
ਹੂੰ।
ਹੁਣ ਆਖਰੀ ਸਰਕਾਰ ਤੇ ਇੰਦਾ ਪੰਜਾਬ ਦਾ ਲੋਕਾਂ ਨੇ ਮਾਣ ਦਿੱਤਾ ਸੀਗਾ, 92 ਸੀਟਾਂ ਜਿੱਤ ਕੇ ਦਿੱਤੀਆਂ ਸੀ ਵੀ ਹੁਣ ਹੀ ਕੁਛ ਕਰਨਗੇ, ਜਾਣੀ ਕਿ ਬਗੈਰ ਮਤਲਬ ਤੋਂ ਵੋਟਾਂ ਪਾਈਆਂ ਸੀ ਉਹਨਾਂ ਨੂੰ ਅਸੀਂ ਸਾਰੇ ਲੋਕਾਂ ਨੇ, ਜਾਣੀ ਕਿ ਕੋਈ ਖਰਚਾ ਕੀਤੇ ਬਗੈਰ ਵੀ ਸਰਕਾਰ ਨਸ਼ਾ ਪੰਜਾਬ 'ਚ ਮੁਕਾ ਦਊ, ਗੈਂਗਸਟਰ ਮੁਕਾ ਦਊਗੀ, ਪਰ 1 ਰੁਪਈਏ ਦਾ ਕੰਮ ਨਹੀਂ ਕੀਤਾ।
ਹੂੰ।
ਸਾਨੂੰ ਸਰਕਾਰ ਤੋਂ ਪੂਰਾ ਉਲਾਂਭਾ ਹੈ ਇਸ ਪ੍ਰਤੀ।
ਤੁਸੀਂ ਇੱਦਾਂ ਮੰਗ ਕੀ ਕਰਦੇ?
ਮੰਗ ਹੀ ਸਰਕਾਰ ਵਾਲੇ ਇਹੀ ਮੰਗ, ਸਰਕਾਰ ਦੀ ਅਣਗਹਿਲੀ ਕਰਕੇ ਜੋ ਹੋਇਆ ਹੋਇਆ, ਸਾਡਾ ਘਰ ਉਜਾੜਿਆ, ਸਰਕਾਰ ਜ਼ਿੰਮੇਵਾਰ। ਇਹਦਾ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ, ਜੋ ਜ਼ਿੰਮੇਵਾਰ ਸਰਕਾਰ ਨੂੰ ਦੇਵਾਂਗੇ।
ਹੂੰ। ਕੀ ਜੀ।
ਮੇਰਾ ਨਾਮ ਸੀਤਲ ਸਿੰਘ ਹੈ। ਬਹੁਤ ਦਲੇਰ ਸਨ। ਅੱਠਵੀਂ ਚੋਂ, ਪੰਜਵੀਂ ਚੋਂ, 10ਵੀਂ ਚੋਂ, 12ਵੀਂ ਚੋਂ ਡੀਏਵੀ ਸਕੂਲ ਪੜ੍ਹੇ ਹੈਗੇ।
ਹੂੰ।
ਪ੍ਰਾਇਮਰੀ ਸਕੂਲ ਇੱਥੇ ਹਮੇਸ਼ਾ ਫਸਟ ਆਉਂਦੇ ਰਹੇ।
ਹੂੰ। ਕਾਫੀ ਦਲੇਰ ਸੀਗੇ ਕਹਿੰਦੇ, ਪੂਰਾ ਮਤਲਬ ਕਿ ਬਹੁਤ ਹੀ ਬਹਾਦਰੀ ਨਾਲ ਆਪਣੀ ਡਿਊਟੀ ਕਰਦੇ।
ਇਨਫੈਕਟ ਇਹਨਾਂ ਦਾ ਸਾਰਾ ਪਰਿਵਾਰ ਹੀ ਦਲੇਰ ਸੀ। ਇਹਨਾਂ ਦੇ ਦਾਦਾ ਜੀ ਉਹ ਇੰਸਪੈਕਟਰ ਸੀ BSF ਦੇ ਵਿੱਚ।
ਹੂੰ।
ਉਹਨੇ ਵੀ ਕਾਫੀ ਜਦੋਜਹਿਦ ਕੀਤੀ ਜ਼ਿੰਦਗੀ ਵਿੱਚ ਮੁਲਕ ਵਾਸਤੇ ਵੀ। ਪਿਤਾ ਜੀ ਉਹਨਾਂ ਦੇ ਫੌਜ 'ਚ ਪੈਨਸ਼ਨਰ ਹੈ।
ਹੂੰ।
ਇਹ ਵੀ ਬਹੁਤ ਹੋਣਹਾਰ ਸੀ, ਮਤਲਬ ਇਹਨਾਂ ਨੇ ਮਤਲਬ ਕੰਪੀਟ ਕਰਕੇ ਪੁਲਿਸ ਦੇ ਵਿੱਚ ਨੌਕਰੀ ਹਾਸਲ ਕੀਤੀ ਹੈ।
ਹੂੰ।
ਔਰ ਮੈਂ ਚਾਹੁੰਦਾ ਹਾਂ ਕਿ ਪੁਲਿਸ ਵਿੱਚ ਇਹੋ ਜਿਹੇ ਬੰਦੇ ਹੋਣ ਨਿਡਰ।
ਹੂੰ।